ਗੁਰਾਂ ਦਾ ਫੁਰਮਾਨ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਵੀ ਉਸ ਬਾਣੀ ਦੇ ਵਰਗਾ ਜਾਂ ਬਾਣੀ ਤੋਂ ਬਰਾਬਰ ਕੋਈ ਆਪਣਾ, ਜੇ ਕੋਈ ਕਵੇ ਕਿ ਮੈਂ ਰੱਬ ਦਾ ਖਾਸਮ ਖਾਸ ਹਾਂ, ਤਾਂ ਇਹ ਇਨਸਾਨ ਨੂੰ ਭੁਲੇਖਾ ਹੈ। ਗੁਰਬਾਣੀ ਵਰਗਾ ਕੋਈ ਨਹੀਂ ਹੈ। ਪਰ ਹਾਂ, ਜਦੋਂ ਅਸੀਂ ਗੁਰਬਾਣੀ ਪੜ੍ਹਨ ਲੱਗ ਜਾਂਦੇ ਹਾਂ ਤੇ ਗੁਰਬਾਣੀ ਸਾਨੂੰ ਆਪਣੇ ਵਰਗੀ ਬਣਾ ਲੈਂਦੀ ਹੈ। ਪਾਤਸ਼ਾਹ ਨੇ ਤਾਂਹੀਓ ਸਾਨੂੰ ਕਿਹਾ ਵਾ ਕਿ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਚੱਲੋ। ਅੱਜ ਬਹੁਤਾਂਤ ਸਾਡੇ ਸਿੱਖਾਂ ਦੇ ਵਿੱਚ ਇੱਕ ਕਮੀ ਹੈ ਵੀ ਅਸੀਂ ਸਾਧਾਂ ਦੇ ਰਾਹੀਂ, ਦੇਹਾਂ ਦੇ ਰਾਹੀਂ, ਸਰੀਰਾਂ ਦੇ ਰਾਹੀਂ ਗੁਰੂ ਸਾਹਿਬ ਪਾਤਸ਼ਾਹ ਜੀ ਨੂੰ ਉਹਨਾਂ ਦੇ ਵਿੱਚੋਂ ਲੱਭਦੇ ਫਿਰਦੇ ਹਾਂ। ਯਾਦ ਕਰੀਏ ਗੁਰੂ ਕਲਗੀਧਰ ਸ਼ਹਿਨਸ਼ਾਹ ਮਹਾਰਾਜ ਜੀ ਨੂੰ ਕਿ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਮਹਾਰਾਜ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਜਦੋਂ ਭੇਟ ਕਰਦੇ ਹਨ, ਆਪ ਮਹਾਰਾਜ ਪਾਤਸ਼ਾਹ ਜੀ ਨੇ ਫਿਰ ਮੱਥਾ ਟੇਕਿਆ ਸਤਿਗੁਰਾਂ ਨੂੰ ਅਤੇ ਇੱਕ ਐਲਾਨ ਕੀਤਾ ਵੀ ਸਿੱਖਾਂ ਦੇ ਅੱਜ ਤੋਂ ਬਾਅਦ ਜਿਹੜੇ ਗੁਰੂ ਹਨ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 35 ਮਹਾਂਪੁਰਖਾਂ ਦੀ ਪਾਵਨ ਬਾਣੀ ਦਾ ਕੀਮਤੀ ਖਜ਼ਾਨਾ ਹੈ ਔਰ ਇਹ ਉਹ ਕੀਮਤੀ ਖਜ਼ਾਨਾ ਹੈ ਜਿਹੜਾ ਜ਼ਿੰਦਗੀ ਦੇ ਸਾਨੂੰ ਸਾਰੇ ਸੁੱਖ ਵੀ ਬਖਸ਼ਦਾ ਹੈ, ਜਿਹੜਾ ਪਰਮਾਤਮਾ ਦੇ ਨਾਲ ਵੀ ਸਾਨੂੰ ਮਿਲਾਉਂਦਾ ਹੈ, ਜਿਹੜਾ ਸਾਨੂੰ ਵਿਕਾਰਾਂ ਤੋਂ ਵੀ ਰਾਹਤ ਦਿੰਦਾ ਹੈ। ਅੱਜ ਕੱਲ੍ਹ ਦੇ ਬਹੁਤੇ ਜਿਹੜੇ ਪਖੰਡੀ ਸਾਧ ਹਨ, ਬਹੁਤੇ ਪਖੰਡੀ ਡੇਰੇਦਾਰ ਜਿਹੜੇ ਹਨ, ਆ ਪਿੱਛੇ ਵੀ ਹੁਣ ਇੱਕ ਬਾਬੇ ਦੀ ਵੀਡੀਓ ਆਈ ਹੈ, ਬੇਸ਼ੱਕ ਉਹਦੇ ਜਿਹੜੇ ਚੇਲੇ ਚਾਟੜੇ ਹਨ ਉਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ। ਇਹ ਅੰਨੇ ਹੋ ਚੁੱਕੇ ਹਨ ਦੇਹਾਂ ਦੀ ਪੂਜਾ ਕਰਦੇ ਕਰਦੇ, ਪਰ ਸਿੱਖਾਂ ਨੇ ਦੇਹਾਂ ਦੀ ਪੂਜਾ ਨਹੀਂ ਕਰਨੀ। ਸਿੱਖ ਨੇ ਕੀ ਕਰਨਾ ਹੈ ਕਿ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਕੋਲੋਂ ਸਿਧਾਂਤ ਪ੍ਰਾਪਤ ਕਰਕੇ ਉਸ ਸਿਧਾਂਤ ਨੂੰ ਅਪਣਾਉਣਾ ਹੈ ਅਤੇ ਉਸ ਸਿਧਾਂਤ ਦੇ ਰਾਹੀਂ ਆਪਣਾ ਜੀਵਨ, ਆਪਣੀ ਜ਼ਿੰਦਗੀ ਦਾ ਜਿਹੜਾ ਸਫ਼ਰ ਆ ਉਹਨੂੰ ਤੈਅ ਕਰਨਾ ਹੈ। ਅਸੀਂ ਸਾਡੇ ਸਿੱਖ ਇਤਿਹਾਸ ਵੱਲ ਵੇਖੀਏ ਤੇ ਗੁਰਬਾਣੀ ਦੇ ਸਿਧਾਂਤ ਨੂੰ ਅਪਣਾਉਂਦਿਆਂ ਅਪਣਾਉਂਦਿਆਂ ਉਹਨਾਂ ਨੇ ਆਪਣੇ ਬੰਦ ਬੰਦ ਕਟਵਾ ਲਏ, ਚਰਖੜੀਆਂ ਤੇ ਚੜ੍ਹ ਗਏ, ਸਰੀਰਾਂ ਨੂੰ ਆਰਿਆਂ ਦੇ ਨਾਲ ਚਿਰਾ ਲਿਆ, ਦੇਗਾਂ ਦੇ ਵਿੱਚ ਉਬਾਲੇ ਖਾ ਲਏ, ਪਰ ਉਹਨਾਂ ਨੇ ਕਿਸੇ ਦੇਹਧਾਰੀ ਦੀ ਸੰਗਤ ਨਹੀਂ ਸੀ ਕੀਤੀ, ਕੇਵਲ ਗੁਰੂ ਦੀ ਸੰਗਤ ਕੀਤੀ ਸੀ। ਆਓ ਦੇਹਧਾਰੀਆਂ ਦਾ ਖਹਿੜਾ ਛੱਡੀਏ ਤੇ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੋ ਜਾਈਏ।